ਨਮਸਕਾਰ ਜੀ। ਕੁਝ ਪੰਕਤੀਆਂ ਤੁਹਾਡੇ ਅੱਗੇ ਪੇਸ਼ ਹਨ ਜੀ। ਲੱਲੂ ਕਰੇ ਕਵੱਲੀਆਂ, ਰੱਬ ਕਰੇ ਸਵੱਲੀਆਂ। ਲੱਲੂ ਬੈਠਾ ਮਾਰੇ ਢਾਹਾਂ, ਦਿਲ ਰੱਖੀਆਂ ਕਈ ਚਾਹਾਂ। ਨਾ ਕੋਈ ਸੁਣੇ ਨਾ ਕੋਈ ਜਾਵੇ, ਅੰਦਰੋਂ ਅੰਦਰੀ ਉਹ ਰੋਵੇ ਕੁਰਲਾਵੇ। Bol ਅਨਮੋਲ ਉੱਠੇ ਬੈਠੇ ਤੁਰੇ ਫਿਰੇ, ਇੱਕੋ ਹੀ ਰਟ ਲਾਵੇ। ਮਿਹਰ ਕਰੇ ਸਤਿਗੁਰ ਮੇਰਾ, ਰੂਹ ਦੇ ਅੰਦਰ ਸ਼ਾਂਤੀ ਆਵੇ। ਲੱਲੂ ਕਰੇ ਕਵੱਲੀਆਂ, ਰੱਬ ਕਰੇ ਸਵੱਲੀਆਂ। ਤਨ ਥੱਕਿਆ ਮਨ ਟੁੱਟਿਆ, ਫਿਰ ਵੀ ਆਸ ਨਾ ਹਾਰੇ। ਸੱਚੇ ਦਿਲ ਕਰੇ ਅਰਦਾਸ, ਰੱਬ ਅੱਗੇ ਪਾਵੇ ਧਿਆਵੇ। ਲੱਲੂ ਕਰੇ ਕਵੱਲੀਆਂ, ਰੱਬ ਕਰੇ ਸਵੱਲੀਆਂ। ਦੁਨੀਆ ਭਾਵੇਂ ਹੱਸੇ ਉਸਦੇ, ਪਰ ਉਹ ਤਾਂ ਕਰਮ ਕਮਾਵੇ। ਕਿੰਨੀਆਂ ਹੀ ਔਖੀਆਂ ਹੋਣ ਰਾਹਾਂ, ਆਪਣੇ ਯਕੀਨ ਤੇ ਅੜਦਾ ਅੱਗੇ ਵੱਧਦਾ ਜਾਵੇ। ਲੱਲੂ ਕਰੇ ਕਵੱਲੀਆਂ, ਰੱਬ ਕਰੇ ਸਵੱਲੀਆਂ। ਇੱਕ ਦਿਨ ਸੁਣੂਗਾ ਮਾਲਕ ਉਸਦੀ, ਉਸਦੀ ਆਸ ਤੜਪ ਤੇ ਪਿਆਸ ਪੂਰੀ ਹੋ ਜਾਵੇ। ਜੋ ਵੀ ਮੰਗਿਆ ਸੱਚੇ ਮਨੋਂ, ਰਾਧਾ ਸੁਆਮੀ ਜੀ ਕਰ ਸਹਾਏ, ਆਪੇ ਹੀ ਸਿੱਧੀਆਂ ਹੋ ਜਾਵੇ। ਲੱਲੂ ਕਰੇ ਕਵੱਲੀਆਂ, ਰੱਬ ਸਿੱਧੀਆਂ ਪਾਵੇ, ਰੱਬ ਸਿੱਧੀਆਂ ਪਾਵੇ।
ਦੀਨ ਦਿਆਲ ਭਰੋਸੇ ਤੇਰੇ ਸਭ ਪਰਵਾਰ ਚੜਾਇਆ ਬੇ।
ਰਾਧਾ ਸੁਆਮੀ ਜੀ ਸਹਾਇ। Bol ਅਨਮੋਲ, ਰਾਧਾ ਸੁਆਮੀ ਜੀ ਸਹਾਇ।